ਹੈ।
ਕਹਾਂ ਕਫੂ ਪਸ਼ੂ ਤਾਂ ਤੁਹਾਨੂੰ ਪਤਾ ਹੀ ਹੈ ਜੀ, ਫਿਰ ਆਪਣਾ ਇਹ ਨਾਲ ਸਹਾਇਕ ਧੰਦਾ ਨਾ ਇੱਕ ਕਿਸਮ ਦਾ।
ਠੀਕ ਹੈ।
ਹਾਂਜੀ ਹਾਂ।
ਅ, ਕਿੰਨੀ ਕੁ ਕਮਾਈ ਆ ਇਸ ਧੰਦੇ ਦੇ ਵਿੱਚੋਂ?
ਕਮਾਈ ਤਾਂ ਇਹ ਮੰਨ ਕੇ ਚੱਲੋ ਵੀ ਕਬੀਲਦਾਰੀ ਦੇ ਤੌਰ ਤੇ ਵੀ ਮੇਰੇ ਚਾਰ ਗੁੱਡੀਆਂ ਸੀ, ਉਸ ਤੋਂ ਬਾਅਦ ਇਹ ਛੋਟਾ ਲੜਕਾ ਗਾ।
ਹਾਂਜੀ ਹਾਂਜੀ।
ਅਸੀਂ ਪਸ਼ੂਆਂ ਦੇ ਸਿਰ 'ਤੇ ਹੀ ਮੰਨ ਲਓ ਵੀ ਵਿਆਹ, ਅੱਧੇ ਵਿਆਹ ਕਰ ਦਿੰਦੇ ਸੀਗੇ।
ਵਿਆਹ ਕੀਤੇ ਆ।
ਆਏ ਵਾਰੀ ਤਿੰਨ ਚਾਰ ਲੱਖ ਦੇ ਪਸ਼ੂ, ਮੈਂ ਮੰਨ ਕੇ ਚੱਲੋ ਵੀ ਮੇਰਾ ਪਸ਼ੂ ਜਦੋਂ ਪੰਜਾਹ ਸੱਠ ਹਜ਼ਾਰ ਦੀ ਮੱਝ ਵਿਕਦੀ ਹੁੰਦੀ, ਉਸ ਟਾਈਮ ਵੀ ਇੱਕ ਮੰਦਰ ਆ ਇਸ ਤਰ੍ਹਾਂ ਹਿੰਮਤਪੁਰੇ ਦਾ ਵਪਾਰੀ ਆ, ਉਹ ਘੱਟੋ ਘੱਟ ਮੈਥੋਂ ਸੌ ਮੱਝ ਲੈ ਗਿਆ ਹੋਊਗਾ।
ਓਕੇ ਓਕੇ ਓਕੇ। ਠੀਕ ਹੈ।
ਉਹ ਤੋਂ ਪੁੱਛ ਸਕਦੇ ਆ, ਉਹਨਾਂ ਟਾਈਮਾਂ 'ਤੇ ਵੀ ਮੇਰੀ ਲੱਖ ਰੁਪਈਏ ਦੀ ਵਿਕਦੀ ਹੁੰਦੀ ਸੀ ਜਦੋਂ ਪੰਜਾਹ ਸੱਠ ਹਜ਼ਾਰ ਦੀ ਹੁੰਦੀ, ਨਾਲੇ ਉਹ ਫੋਨ 'ਤੇ ਵੀ ਲੈ ਜਾਂਦਾ ਸੀ ਇਮਾਨਦਾਰੀ ਦੇ ਤੌਰ 'ਤੇ।
ਹਾਂ। ਜਦੋਂ ਆਮ ਪੰਜਾਹ ਹਜ਼ਾਰ ਦੀ ਵਿਕ। ਠੀਕ ਹੈ।
ਹਾਂ, ਇਸ ਰਵੇ ਨੇ ਲਾ ਕੇ ਅਠਾਰਾਂ ਵੀਹ ਤੋਂ ਆ ਆਮ ਮੈਸਾਂ ਨੇ ਕੱਢਿਆ।
ਮੰਨ ਲੈ।
ਖਾਸੀਅਤ ਇਹ ਆ ਵੀ ਭੁੱਲ ਕੇ ਤਾਂ ਭਾਵੇਂ ਪਰਮਾਤਮਾ ਦੀ ਕਿਰਪਾ ਨਾਲ ਕੋਈ ਕੱਟਾ ਆ ਜੇ, ਨਹੀਂ ਕੱਟੀਆਂ ਇਹੋ ਜਿਹੀ ਲਾਈਨ ਹੈ, ਕੱਟੀਆਂ ਹੀ ਦਿੰਦੀ ਹੈ।
ਹਾਂਜੀ। ਮੰਨ ਲਾ ਵੀ ਅ, ਲਿਆਂਦੀ ਸੀ ਇਹਦੀ ਮਾਂ?
ਹਾਂ, ਇਹਦੀ ਮਾਂ ਲਿਆਂਦੀ ਸੀ ਰਾਮਪੁਰੇ ਤੋਂ।
ਕਿ ਕਿਹੜੀ? ਰਾਮਪੁਰੇ ਤੋਂ।
ਹਾਂ, ਕਾਫੀ ਚਿਰ ਮਾਂ ਦੀ ਵੀ ਮਾਂ ਗਾਹਾਂ ਅਠਾਰਾਂ ਉੱਨੀ ਸਾਲ ਤਾਂ ਇਹਦੀ ਨਾਨੀ ਰਹੀ ਸਾਡੇ ਕੋਲੇ, ਅਠਾਰਾਂ ਉੱਨੀ ਉਹ ਸੂਏ।
ਠੀਕ ਹੈ।
ਹਾਂ,
ਨਹੀਂ, ਇਹਦੀ ਨਾਨੀ ਲਿਆਂਦੀ ਸੀ ਕਿ ਮਾਂ?
ਉਹਦੀ ਗਾਹਾਂ ਮਾਂ ਲਿਆਂਦੀ ਸੀ।
ਨਾਨੀ ਦੀ ਮਾਂ।
ਹਾਂ ਹਾਂ, ਉਹ ਇਹੋ ਜਿਹਾ ਰਵਾ ਆਪਣੇ ਫਿੱਟ ਬੈਠਾ ਹੈਗਾ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ।
ਮੈਨੂੰ ਸਾਡੇ ਰਿਸ਼ਤੇਦਾਰ ਸੀ ਲਿਆਂਦੀ, ਸਾਡਾ ਫੁੱਫੜ ਲੱਗਦਾ ਸੀਗਾ, ਉਹਨੇ ਕਹਿ ਕੇ ਦਿੱਤੀ ਨਾਥਪੁਰੇ ਤੋਂ ਵੀ ਰਵਾ ਲੈ ਤਾਂ ਜਾ, ਭਾਵੇਂ ਪੈਸੇ ਵੀ ਨਾ ਦੇਈਂ ਪਰ ਗਵਾ ਨਾ ਲਈ, ਯਾਦ ਰੱਖੇਂਗੇ ਜ਼ਿੰਦਗੀ ਭਰ, ਯਾਦ ਰੱਖਣ ਵਾਲੀ ਆ।
ਹਾਂ। ਠੀਕ ਹੈ। ਮੰਨ ਲਾ ਵੀ ਅਠਾਰਾਂ ਵੀਹ ਵਾਲੀਆਂ ਚੱਲੀਆਂ ਤੁਹਾਡੇ ਕੋਲੇ।
ਚੱਲੇ ਹਾਂਜੀ, ਫੁੱਲ ਚੱਲੀਆਂ ਜੀ। ਹਾਂਜੀ
ਠੀਕ ਹੈ। ਵੀ ਜਿਹੜੇ ਟਾਈਮ 'ਚ ਤੁਸੀਂ ਕਹਿੰਦੇ ਵੀ ਪੰਜਾਹ ਹਜ਼ਾਰ ਦੀ ਵਿਕਦੀ ਸੀ।
ਹਾਂ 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 ਹਾਂ, ਉਸ ਟਾਈਮ ਨੱਬੇ ਪਚਾਨਵੇਂ ਲੱਖ ਇਸ ਤਰ੍ਹਾਂ।
ਹਾਂ।
ਤੁਸੀਂ ਮੰਦਰ ਨਾਲ ਗੱਲ ਕਰ ਸਕਦੇ ਹਾਂ ਜੀ, ਆਪਾਂ ਆਪਣੀ ਮੰਡੀ ਦੇ ਵਿੱਚ ਵੀ ਮੰਡੀ ਚੱਕੀ ਹੈ ਜੀ ਵੀ ਹਾਂ, ਪਹਿਲੇ ਨੰਬਰ 'ਤੇ ਆ ਕੇ ਮੰਡੀ ਦੇ ਵਿੱਚ ਹਵਾਨਾ ਕੱਢਿਆ ਜੀ, ਪਸ਼ੂ ਨੇ ਕੱਢਿਆ, ਜਿਹਦੀਆਂ ਆਪਾਂ ਝੋਟੀਆਂ ਉਹ ਮੰਦਰ ਲੈ ਕੇ ਗਿਆ। ਹਾਂਜੀ,
ਠੀਕ ਹੈ। ਮੰਨ ਲਾ ਵੀ ਹੁਣ ਤਾਂ ਇਹ ਕਾਫੀ ਪਸ਼ੂ ਵੇਚਦੇ ਆ।
ਬਹੁਤ ਜ਼ਿਆਦਾ ਜੀ। ਮੈਨੂੰ ਐਂ ਮੰਨ ਕੇ ਚੱਲੋ ਮੇਰੇ ਕੋਲ ਸੱਤ ਅੱਠ ਕਿੱਲਿਆਂ ਦੀ ਖੇਤੀ ਕਰਦਾ ਆਪਦੀ ਘਰ ਦੇ ਆ, ਬਰਾਬਰ ਤੋਂ ਵੀ ਗਾਹਾਂ ਜਾਂਦਾ ਮੇਰੇ ਡੰਗਰ ਜਾਂਦੇ, ਮੈਨੂੰ ਐਂ ਆਪ ਨੂੰ ਯਕੀਨ ਹੈ।
ਠੀਕ ਹੈ। ਪਰ ਅ, ਜੇ ਹੈ ਮੇਨ ਗੱਲ ਹੈਗੀ ਆ ਵੀ ਇੱਕ ਤਾਂ ਦੁੱਧ ਵਾਲੇ ਆ ਪਸ਼ੂ ਚੰਗੇ ਹਨਾ, ਤੇ ਇੱਕ ਕੁਆਲਿਟੀ ਚੰਗੀ ਆ।
ਹਾਂਜੀ, ਦੁੱਧ ਵਾਲੇ, ਹਾਂਜੀ ਹਾਂਜੀ ਹਾਂਜੀ, ਕੁਆਲਿਟੀ ਦਾ
ਠੀਕ ਹੈ।
ਇਹ
ਵੱਡਾ ਕੁਆਲਿਟੀ ਦਾ ਜੀ ਹੁਣ ਇਹ।
ਹਨਾ।
ਦਿੰਦੇ ਹੀ ਕੱਟੀਆਂ ਨੇ ਬਈ,
ਹਾਂਜੀ।
ਹਾਂ,
ਇੱਕ ਇੱਕ ਮੰਨ ਲਾ ਕੱਟੀਆਂ ਦੇ ਜਿਹਨਾਂ ਨਾਲ ਰਲੀ ਜਾਂਦੇ ਆ।
ਦੂਜੇ ਦਿੰਦੀ ਹੀ ਕੱਟੀ।
ਜੇ ਹੁਣ ਕੱਟੇ ਦੇ ਡੰਗ ਦਾ ਕੱਟਣ।
ਕੱਟੀਆਂ, ਹਾਂ ਜੀ। ਜੇ ਹੁਣ ਤਿੰਨ ਕੱਟੀਆਂ, ਤਿੰਨ ਕੱਟੀਆਂ ਰਲ ਗਈਆਂ, ਅਗਲੇ ਸੂਏ ਤਿੰਨ ਸੂਪੀਆਂ, ਤੀਜੇ ਸੂਏ ਅਸੀਂ ਰੱਖਦੇ ਨਹੀਂ, ਨਵੀਆਂ
ਹਾਂ। ਹਾਂ। ਠੀਕ ਹੈ।
ਮੂਹਰੋਂ ਵੇਚੇ ਦੇ।
ਰੱਖ ਲੈਂਦੇ ਹਾਂ, ਨਵੀਂ ਪੀੜ੍ਹੀ, ਤੀਜੇ ਸੂਏ ਵਾਲੀਆਂ ਅਸੀਂ ਕੱਢ ਦਿੰਦੇ ਹੈਗੇ, ਨਾਲ ਹੁੰਦੇ ਨਾਲ ਕੱਢੀ ਜਾਂਦੇ ਹੈਗੇ, ਫਿਰ ਜ਼ਿਆਦਾ ਪਸ਼ੂ ਦੀ ਉਨੀ ਸੰਭਾਈ ਨਹੀਂ ਹੁੰਦੀ।
ਠੀਕ ਹੈ। ਠੀਕ ਹੈ।
ਹਾਂ,
ਮੰਨ ਲਾ ਤੁਹਾਡੇ ਕੋਲ ਬਾਰਾਂ ਪੰਦਰਾਂ ਪਸ਼ੂ ਹਰ ਵਕਤ ਹੀ ਹੁੰਦੇ ਆ।
ਹਰ ਵਕਤ ਰੱਖਦੇ ਹਾਂ ਜੀ। ਹਾਂ,
ਠੀਕ ਹੈ। ਵਧੀਆ ਲੱਗਦਾ ਹੁਣ ਕਿੱਤਾ ਕੁੱਲ ਮਿਲਾ ਕੇ?
ਮੈਨੂੰ ਤਾਂ ਆਪ ਨੂੰ ਸ਼ੌਂਕ ਹੈ ਜੀ, ਬਾਕੀ ਆਪੋ ਆਪਦੀ ਅਗਲੀ ਸੋਚ ਹੈਗੀ।
ਠੀਕ ਹੈ।
ਮੈਨੂੰ ਤਾਂ ਸਭ ਤੋਂ ਵਧੀਆ ਲੱਗਦਾ ਜੀ ਹੁਣ ਪਸ਼ੂ ਧਨ ਹੈ।
ਹਾਂ।
ਹੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਹੁਣ ਆਹ ਮੱਝ
ਹੁਣ ਆਹ ਕੱਟੀ ਹੈ ਜੀ, ਇਹਦੀ ਕੱਟੀ ਹੈ ਦੂਜੇ ਸੂਏ ਦੀ,
ਇਹ ਕਿਹੜੇ ਟੀਕੇ ਦੀ ਆ? ਉਸ ਨਾ ਤੋੜ ਦੇ ਉਹਦੇ।
ਇਹ ਦਸ ਛੱਬੀ ਨੜਿਨਵੇਂ ਦੀ।
ਹੈਂ।
ਦਸ ਛੱਬੀ ਨੜਿਨਵੇਂ ਦੀ।
ਹੁਣ ਮੰਨ ਲਾ ਵੀ ਅ, ਇਹਦਾ ਦਸ ਛੱਬੀ ਨੜਿਨਵੇਂ ਦੀ ਆ ਗਈ।
ਹਾਂਜੀ ਹਾਂਜੀ ਹਾਂਜੀ,
ਇਹ ਆ ਗਈ ਸੀ ਐਮ ਉਨੱਤੀ ਦੀ ਜਿਹੜੀ ਅ, ਤੁਸੀਂ ਕਹਿੰਦੇ ਵੀ ਤਿਲ ਹੋ ਗਈ ਹੈ ਨਾ।
ਇਹਦੀ ਮਾਂ,
ਹਾਂ,
ਹੋਰ ਕਿਹੜੇ ਕਿਹੜੇ ਸਿਮਣਾ ਦੇ ਬੱਚੇ?
ਇਹਦੀ ਮਾਂ ਉਹ ਇਹਦੀ ਪਹਿਲੇ ਸੂਏ ਦੀ ਕੱਟੀ ਆ ਬਈ, ਉਹ ਤਾਂ ਹੈਗੀ ਆ ਉਹਦੀ ਚੌਦਾਂ ਸੱਤਰ ਦਸ ਦੀ।
ਇੱਕ ਉਹ ਖੜੀ,
ਚੌਦਾਂ ਸੱਤਰ ਦੇ। ਉਹਨੇ ਕਿੰਨਾ ਦੁੱਧ ਕੱਢਿਆ ਪਹਿਲੇ ਸੂਏ?
ਉਹਨੇ ਚੌਦਾਂ ਲੀਟਰਾਂ ਤੋਂ ਕੱਢਿਆ।
ਉਹਨੇ ਚੌਦਾਂ ਪਲੱਸ ਕੱਢਿਆ ਜੀ ਪਹਿਲੇ ਸੂਏ।
ਚੌਦਾਂ ਪਲੱਸ।
ਹਾਂ, ਇਹਨੇ ਵੀ ਕੱਟੀ ਦਿੱਤੀ ਹੈ ਗਾਹਾਂ।
ਇਹਨੇ ਵੀ ਕਹਾ। ਇਹ ਕਿਹੜੇ ਟੀਕੇ ਦੀ ਗਾਂ?
ਆਹ ਇਹਦੀ ਦੂਜੇ ਸੂਏ ਦੀ ਕੱਟੀ ਹੈਗੀ ਬਈ, ਇਹ ਹੈਗੀ ਦਸ ਛੱਬੀ ਨੜਿਨਵੇਂ ਦੀ।
ਠੀਕ ਹੈ। Okay okay.
ਉਹ ਤੀਜੇ ਸੂਏ ਦੀ ਕੱਟੀ ਹੈਗੀ ਇਹੀ ਮੱਝ ਦੀ, ਉਹ ਹੈਗੀ ਆ ਖੰਬੀਰਾਂ ਬਲੀ ਵਾਲੇ ਖਾਨ ਦੀ ਬਈ।
ਹਾਂ। ਹਾਂਜੀ। ਖਾਣ ਦੀ।
ਹਾਂ, ਐਦੂ ਪਹਿਲਾਂ ਉਹ ਹੀਟ ਆ।
ਆਹ ਚੌਥੇ ਸੂਏ ਦੀ ਕੱਟੀ
ਆਹ ਚੌਥੇ ਦੀ ਆ।
ਹਾਂ,
ਹਾਂਜੀ,
ਤੇ
ਉਹ ਹੀਟ ਆ ਚੁੱਕੀ, ਉਹ ਕੱਟੀ ਦੇ ਲਓ।
ਠੀਕ ਹੈ।
ਹੁਣ ਪੰਜਵੇਂ ਸੂਏ ਖਾਨ ਤੋਂ ਫੇਰ ਗੱਭਣ ਆ ਇਹ।
ਆਹ ਕਿਹੜੇ ਦੀ ਆ?
ਇਹ ਕੱਟੇ ਦੀ ਵੀ ਆ ਬਈ ਆਪਣੇ।
ਇਹ ਤੁਹਾਡੇ ਸਾਣ ਦੀ ਆ, ਹਨਾ?
ਹਾਂ,
ਠੀਕ ਹੈ। ਕੁੱਲ ਮਿਲਾ ਕੇ ਐਂ ਕਹਿ ਸਕਦੇ ਵੀ ਅ, ਚੰਗੇ ਟੀਕੇ ਕਦੋਂ ਕਦੋਂ ਭਰਾ ਰਹੇ ਹੋ?
ਆਪਾਂ ਚੌਦਾਂ ਚ ਲੱਗ
ਇਹ ਮੈਂ ਜੀ ਇੱਕ ਮੈਂ ਤੁਹਾਨੂੰ ਦੱਸਦਾ ਇਹਦੇ ਬਾਰੇ ਕਿਵੇਂ ਅਸੀਂ ਨਾ ਮੇਰੇ ਖੇਤੀਬਾੜੀ ਹੋਈ ਕਿਵੇਂ ਨਾ ਥੋੜ੍ਹੇ ਜਿਹੇ ਪਹਿਲਾਂ ਤੋਂ, ਜਦੋਂ ਮੈਂ ਅੱਸੀ ਇਕਿਆਸੀ 'ਚ ਪੜ੍ਹਨੋਂ ਹਟਿਆ ਸੀ, ਉਦੋਂ ਤੋਂ ਲਾ ਕੇ ਮੇਰੇ ਖੇਤੀਬਾੜੀ ਮਹਿਕਮੇ ਨਾਲ ਲਿੰਕ ਨੇ। ਉਹ ਸਾਨੂੰ ਕਰਨਾਲ ਲੈ ਕੇ ਗਏ ਸੀ ਪਸ਼ੂਆਂ ਦੀ ਜਾਣਕਾਰੀ ਵਾਸਤੇ ਯੂਨੀਵਰਸਿਟੀ 'ਚ।
ਓਕੇ ਓਕੇ, ਠੀਕ ਹੈ,
ਉੱਥੇ ਸੀਗਾ ਕਿ ਡਾਕਟਰ ਆਪਣਾ ਆਪਣੇ ਬਰਵਾਲੀ ਦਾ ਪਿੰਡ ਦਾ, ਆਪਣੀ ਸੰਧੌੜ ਕੋਲ ਦਾ ਡਾਕਟਰ, ਉਹਨੇ ਇਹ ਗਾਈਡੈਂਸ ਦਿੱਤੀ ਸੀ ਵੀ ਜੇ ਪਸ਼ੂ ਰੱਖਣੇ ਤਾਂ ਚੰਗੇ ਰੱਖਣੇ ਆ।
ਠੀਕ ਹੈ, ਵੀ ਚੰਗੇ ਰੱਖੋ।
ਹਾਂ,
ਜੇ ਹੁਣ ਜਿਵੇਂ ਲੋਕ ਬਾਰਾਂ ਦਸ ਵਾਲੇ ਰੱਖਦੇ ਆ, ਉਹਨਾਂ ਨਾਲ ਕੋਈ ਬਹੁਤਾ ਦਮ ਨਹੀਂ, ਕਿਉਂਕਿ ਉਹ ਲੱਖ ਤੋਂ ਥੱਲੇ ਰਹਿ ਜਾਣੀ ਆ।
ਉਹ ਨਾ ਕੋਈ ਰੱਖੋ, ਉਹਨਾਂ ਦਾ ਕੋਈ ਫਾਇਦਾ ਨਹੀਂ। ਹਾਂ, ਉਹ ਤਾਂ ਕਹਿੰਦਾ ਵੀ ਉਹਨੇ ਤਾਂ ਇਹ ਕਿ ਦਿੱਤੀ ਜਾਣਕਾਰੀ ਵੀ ਤੁਹਾਡਾ ਪਸ਼ੂ ਸਾਰੇ ਸਾਲ ਦੀ ਸੱਤ ਕਿਲੋ ਦੀ ਔਸਤਨ ਝਾੜ ਹੁਣ ਝਾੜ ਹੋਣਾ ਚਾਹੀਦਾ ਦੁੱਧ ਦਾ।
ਹਾਂਜੀ, ਠੀਕ ਹੈ,
ਇਹ ਨਾ ਹੋਵੇ ਦੋ ਢਾਈ ਕਿਲੋ, ਜੇ ਦੋ ਢਾਈ ਕਿਲੋ ਵਾਲੇ ਰੱਖੋਗੇ ਤਾਂ ਤੁਹਾਨੂੰ ਖਾਊ ਉਹ।
ਠੀਕ ਹੈ, ਠੀਕ ਹੈ,
ਜੇ ਸੱਤ ਕਿਲੋ ਵਾਲੀ ਔਸਤਨ ਰੱਖੋਗੇ ਫੇਰ ਤੁਹਾਨੂੰ ਉਹਦੇ 'ਚ ਫਾਇਦਾ ਹੈ।
ਹਾਂ, ਓਕੇ ਓਕੇ,
ਫੇਰ ਉਹਨੇ ਇਹ ਵੀ ਦੱਸਿਆ ਸੀ ਵੀ ਜੇ ਤੁਸੀਂ ਟੀਕਾ ਭਰਾਉਣਾ, ਉਹਦੇ ਉਹਦੀ ਮਾਂ ਦਾ ਸਾਹਨ ਦੀ ਦਾ ਸਾਹਨ ਦਾ ਉਹਦਾ ਰਿਕਾਰਡ ਪੁੱਛੋ ਵੀ ਕਿੰਨਾ ਦੁੱਧ ਸੀ, ਫਿਰ ਦੋਨਾਂ ਦਾ ਪਲੱਸ ਕਰਕੇ ਤੁਹਾਡੀ ਕੱਟੀ ਉਦੋਂ ਅੱਧਾ ਦੁੱਧ ਦੇਊਗੀ ਦੇਊਗੀ।
ਹਾਂਜੀ, ਹਾਂ, ਠੀਕ ਹੈ, ਠੀਕ ਹੈ।
ਯਾਨੀ ਉੱਥੋਂ ਇਹ ਮੈਨੂੰ ਥੋੜ੍ਹੀ ਜਿਹੀ ਲਗਨ ਲੱਗੀ ਸੀ।
ਇਹਦੀ ਨਾਨੀ ਦੇ ਚੌਦਾਂ ਚ ਟੀਕਾ ਭਰਾਇਆ ਸੀ ਅਸੀਂ ਦੋ ਹਜ਼ਾਰ ਚੌਦਾਂ ਚ ਬੁੱਢੇ ਖੇੜੇ ਵਾਲੇ ਸੁਲਤਾਨ ਦਾ ਬਈ।
ਕਿਹੜਾ ਟੀਕਾ ਲੱਗਿਆ ਸੀ ਉਦੋਂ? ਸੁਲਤਾਨ ਦਾ।
ਉਦੋਂ ਦੋ ਟੀਕੇ ਲਿਆਏ ਸੀ ਡਾਕਟਰ, ਇੱਕ ਆਪਣੇ ਗੁਆਂਢੀਆਂ ਦੇ ਭਰਿਆ ਸੀ, ਇੱਕ ਆਪਣੇ। ਇਹਨਾਂ ਦੇ ਤਾਂ ਕੱਟਾ ਦੇਤਾ ਸੀ, ਆਪਣੀ ਮੱਝ ਨੇ ਉਹ ਕੱਟੀ ਦਿੱਤੀ ਸੀ।
ਠੀਕ ਹੈ, ਕੱਟੀ ਦੇ ਦਿੱਤੀ।
ਹੂੰ
ਉੱਥੋਂ ਫਿਰ ਇਹ ਚੱਲ ਪਿਆ ਸੀ।
ਅ, ਠੀਕ ਹੈ। ਹੁਣ ਕਿੰਨੇ ਵੱਧ ਤੋਂ ਵੱਧ ਕਿੰਨੇ ਰੁਪਈਆਂ ਦਾ ਪਸ਼ੂ ਵੇਚਦਾ ਹੋਊਗਾ? ਮੰਨ ਲਾ ਵੀ ਜਿਵੇਂ ਲੱਖ ਵਾਲੇ ਆਮ ਤੁਸੀਂ ਕਹਿੰਦੇ ਹੋ ਵੀ ਕਿੰਨੇ ਰੁਪਈਆਂ ਦਾ ਰੇਟ?
ਮੈਨੂੰ ਤਾਂ ਇਹ ਲੱਗਦਾ ਜੀ ਜੇ ਔਸਤਨ, ਹਾਂਜੀ,
ਅ, ਨਹੀਂ ਉਵੇਂ ਨਹੀਂ, ਵੀ ਅ, ਇੱਕ ਪਸ਼ੂ ਦੀ ਕੀਮਤ ਵੱਧ ਤੋਂ ਵੱਧ ਕਿੰਨੇ ਦੀ ਵਿਕੀ ਹੋਣੀ ਹੈ ਤੁਹਾਡੇ ਕੋਲ?
ਔਸਤਨ ਵੀਹ ਸੌ
ਮੇਰੇ ਕੋਲ ਦੋ ਲੱਖ ਪਲੱਸ ਵੀ ਵਿਕ ਗਈ ਜੀ ਮੈਂ।
ਦੋ ਦੋ
ਦੋ ਲੱਖ ਪਲੱਸ ਪਿਛਲੇ ਸਾਲਾਂ 'ਚ।
ਹਾਂ ਹਾਂ ਜੀ ਹਾਂ, ਪਿਛਲੇ ਹਾਂ ਪਿਛਲੇ ਸਾਲ ਹਾਂਜੀ।
ਠੀਕ ਆ। ਮੰਨ ਲਾ ਵੀ
ਆ ਆ ਆ ਜਿਹੜੀ ਆ ਸੁਲਤਾਨ ਦੀ ਆਪਾਂ ਕਹਿ ਕਿਹੜੀ ਐਮ ਐਨ ਦੀ ਕੱਟੀ ਦੀ ਇਹਦੀ ਗੱਲ ਕਰਦੇ ਹਾਂ।
ਹਾਂਜੀ,
ਮੇਰੇ ਕੋਲ ਦੋ ਬੱਕਰੇ ਰੱਖੇ ਹੋਏ ਸੀਗੇ ਜੀ, ਉਦੋਂ ਇਹ ਤਿੰਨ ਮਹੀਨਿਆਂ ਦੀ ਗੱਭਣ ਸੀ, ਆਹ ਕੱਟੀ ਕੀ ਏਡੀ ਸੀ।
ਠੀਕ ਹੈ, ਓਕੇ, ਹਾਂ,
ਬਿਨਾਂ ਮੁੱਲ ਕੀਤੇ ਖਾੜੇ ਵਾਲਾ ਵਪਾਰੀ ਮੈਨੂੰ ਦੋ ਲੱਖ ਰੁਪਈਆ, ਦੋ ਤਿੰਨ ਮਹੀਨਿਆਂ ਦੀ ਗੱਭਣ ਦਾ ਦੋ ਲੱਖ ਰੁਪਈਆ ਦਿੰਦਾ ਸੀ, ਅੱਜ ਤੋਂ ਸੱਤ ਸਾਲ ਪਹਿਲਾਂ, ਛੇ ਸੱਤ ਸਾਲ ਪਹਿਲਾਂ।
ਮੇਲਾ ਬਿਊਟੀ ਬਹੁਤ ਸੀ ਹਨਾ, ਬਹੁਤ ਸੋਹਣੀ ਬਿਊਟੀ
ਹਾਂ,
ਆਹ ਸਾਂਪ ਵੀ
ਸੀ ਹਨਾ।
ਹਾਂ
ਉੱਤਰ ਗਈ ਬਈ ਇਹਦੀ, ਸਾਂਪ ਵੀ ਉੱਤਰੀ ਉੱਤਰ।
ਹਾਂ, ਸਾਫ ਤਿਲਕ ਕੇ ਹਨਾ,
ਹੂੰ।
ਦੋ ਲੱਖ ਰੁਪਈਆ ਮੈਨੂੰ ਬਿਨਾਂ ਮੁੱਲ ਕੀਤੇ, ਹਾਂ ਸੱਤ ਸਾਲ ਪਹਿਲਾਂ।
ਸੱਤ ਸਾਲ ਪਹਿਲਾਂ।
ਹਾਂ, ਪਰਮਾਤਮਾ ਨੂੰ ਜਾਣ ਕੇ ਝੂਠ ਨਹੀਂ ਬੋਲਦਾ।
ਠੀਕ ਹੈ। ਜੇ ਕੁਦਰਤੀ ਮੰਨ ਲਓ ਤੁਸੀਂ ਵੀਡੀਓ ਇੱਕ ਦੋ ਪਹਿਲਾਂ ਪਵਾ ਜਾਂਦੇ, ਮੈਨੂੰ ਲੱਗਦਾ ਤੁਹਾਡੇ ਪਸ਼ੂਆਂ ਦੇ ਰੇਟ ਹੋਰ ਵੀ ਵੱਧ ਜਾਣੇ ਸੀ ਹਨਾ।
ਹਾਂ ਹਾਂਜੀ। ਹੂੰ ਇਹ ਤਾਂ ਆਪਾਂ ਕਿਹਾ ਸੇ ਸੇਲ ਲਾਉਣੀ ਹੈਗੀ, ਵੈਸੇ ਹੀ ਆਪਣਾ ਤਾਂ ਰਿਕਾਰਡ ਬਣਿਆ ਪਿਆ ਵਪਾਰੀਆਂ ਦੇ ਵਿੱਚ ਹੈ ਨਾ।
ਨਹੀਂ ਨਹੀਂ, ਵੈਸੇ ਵੀ ਜਦੋਂ ਹਾਂ ਨਹੀਂ ਰੌਲਾ ਕੀ ਹੈ ਵੀ ਜਦੋਂ ਤੁਸੀਂ ਦੱਸਤਾ ਵੀ ਇੰਨੇ ਇੰਨੇ ਲੀਟਰ ਵਾਲੇ ਪਸ਼ੂ ਚੱਲਦੇ ਆ, ਹਰ ਬੰਦੇ ਕੋਲੇ ਅਠਾਰਾਂ ਵੀਹ ਵਾਲੇ ਪਸ਼ੂ ਗਿਣਤੀ ਦੇ ਪਸ਼ੂ ਹੈ।
ਹਾਂ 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 ਹਾਂ
ਠੀਕ ਹੈ, ਪਿੰਡ 'ਚ ਵੀਹ ਵੀਹ ਤੀਹ ਤੀਹ ਘਰ ਹੀ ਆ ਜਿਨ੍ਹਾਂ ਕੋਲੇ ਵੱਧ ਪਸ਼ੂ ਚੰਗੇ ਆ, ਆਮ ਤਾਂ ਬਾਰਾਂ ਤੇਰਾਂ 'ਚ ਹੀ ਰਹਿ ਜਾਂਦੇ ਆ ਹਨਾ।
ਹਾਂ। ਨਹੀਂ, ਆਪਣਾ ਤਾਂ ਪਿੰਡ ਦੇ ਵਿੱਚ ਵੀ ਇਸ ਗੱਲ ਦਾ ਰਿਕਾਰਡ ਹੈਗਾ, ਆਪਣੀ ਖੇਤੀ ਦਾ ਵੀ ਰਿਕਾਰਡ ਆ ਵੀ ਵਧੀਆ ਕਰਦੇ ਆ, ਤੇ ਪਸ਼ੂ ਸਾਂਭਣਾ ਵੀ ਰਿਕਾਰਡ ਆ।
ਠੀਕ ਹੈ, ਓਕੇ।
ਹਾਂਜੀ।
ਸੋ ਮਿੱਤਰੋ, ਕਿਵੇਂ ਲੱਗੀ ਸਾਡੀ ਵੀਡੀਓ ਤੇ ਜਰੂਰ ਕਮੈਂਟ ਕਰਕੇ ਦੱਸਿਓ।
ਹੂੰ ਹੂੰ।
ਇਹ ਮਿੱਤਰੋ ਵੈਸੇ ਹੀ ਬਣਾਈ ਆ ਬਾਈ ਦਾ, ਵੈਸੇ ਸਾਹਣ ਦੀ ਵੀਡੀਓ ਬਣਾਈ ਆ, ਉਹ ਵੀ ਵੀਡੀਓ ਤੁਸੀਂ ਦੇਖ ਸਕਦੇ ਹੋ। ਸਾਹਣ ਬਾਈ ਨੇ ਵੇਚਣਾ, ਅਰਜਨ ਕੁੰਗੜ ਦੇ ਸਿਮਣ ਦਾ ਤੇ ਮਾਂ ਦਾ ਮਿੱਤਰੋ ਵੀਹ ਕਿਲੋ ਦੁੱਧ ਦਾ ਰਿਕਾਰਡ ਆ ਤੇ ਰੇਟ ਬਾਈ ਨੇ ਢਾਈ ਲੱਖ ਕੀਤਾ। ਪੂਰੀ ਵੀਡੀਓ ਸਾਡੀ ਸਾਹਣ ਵਾਲੀ ਵੀ ਤੁਸੀਂ ਦੇਖਿਓ। ਧੰਨਵਾਦ।